ਨਵੇਂ ਆਰਟਿਸਟਾਂ ਦੇ ਨਾਲ ਕਈ ਵਾਰ ਜੈਲ ਅਪ ਕਰਨਾ ਜਾਂ ਨਵੇਂ ਆਰਟਿਸਟਾਂ ਦੇ ਨਾਲ ਜਦੋਂ ਤੁਸੀਂ ਪਰਫੋਰਮ ਕਰ ਰਹੇ ਹੁੰਦੇ ਹੋ, ਚਾਹੇ ਉਹ ਡਾਇਲੌਗਸ ਨੇ, ਚਾਹੇ ਉਹ ਐਕਸ਼ਨ ਹੈ, ਉਹ ਨਵੇਂ ਟਾਈਮ ਲੈਂਦੇ ਆ। So you have to have, I mean, patiently ਤੁਹਾਨੂੰ ਉਹਨਾਂ ਦੇ ਨਾਲ ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਤੁਸੀਂ ਲਿਆਉਂਦੇ ਹੋ ਕਿ ਉਹਨਾਂ ਦੀ ਪਰਫਾਰਮੈਂਸ ਉਹ ਆਪਣੀ ਬੈਸਟ ਦੇ ਪਾਉਣ। ਸੋ ਮੇਰੀ ਇਹੀ ਅਪਰੋਚ ਹੁੰਦੀ। ਕਦੀ ਮੈਂ ਵੀ ਨਵਾਂ ਸੀ, ਮੈਨੂੰ ਯਾਦ ਹੈ ਮੈਂ ਰਾਹੁਲ ਦੇਵ ਦੇ ਨਾਲ ਯੋਧਾ ਫਿਲਮ ਦੇ ਵਿੱਚ ਐਕਸ਼ਨ ਕਰ ਰਿਹਾ ਸੀ ਇੱਕ, ਤੇ ਉਹ ਐਕਸ਼ਨ ਕਰਦਾ ਕਰਦਾ ਮੈਂ ਕੁਝ ਜ਼ਿਆਦਾ ਭਾਵੁਕ ਹੋ ਕੇ ਮਤਲਬ ਸੱਚੀ ਹੀ ਫੜ ਲੈਂਦਾ ਸੀ ਰਾਹੁਲ ਦੇਵ ਨੂੰ, ਤਾਂ ਉਹ ਬੋਲਤਾ, "ਅਰੇ ਭਾਜੀ, ਐਕਟਿੰਗ ਕਰ ਰਹੇ ਹੋ ਆਪ, ਥੋੜਾ ਸਾ ਧੀਰੇ ਥੋੜਾ।" ਤੇ ਉਹਦੇ ਵਿਚਾਰੇ ਦੇ ਰਗੜਾਂ ਵੀ ਲੱਗੀਆਂ, but he is such a gem of a person, such a gentleman ਕਿ ਉਹ ਮੈਂ ਸਲਾਖਾਂ ਦੇ ਪਿੱਛੋਂ ਦੀ ਉਹਨੂੰ ਫੜਦਾ, ਉਹਦੇ ਹਰ ਵਾਰੀ ਉਹ ਲੱਗਦਾ ਸੀ। ਉਸ ਸੀਨ ਦੇ ਟੇਕ ਵੀ ਕਈ ਹੋ ਗਏ। ਸੋ ਜਿੱਦਾਂ ਮੈਨੂੰ ਮੇਰੇ ਸੀਨੀਅਰ ਆਰਟਿਸਟ ਮੇਰੇ ਟਾਈਮ ਤੇ ਕੋਆਪਰੇਟ ਕਰਦੇ ਰਹੇ ਆ, ਮੈਂ ਹਮੇਸ਼ਾ ਉਹ ਗੱਲਾਂ ਯਾਦ ਰੱਖਦਾ ਕਿ ਕਦੀ ਮੈਂ ਵੀ ਨਵਾਂ ਸੀ। ਸੋ ਨਵਾਂ ਬੰਦਾ ਜਦੋਂ ਵੀ, ਹੁਣ ਬੰਟੀ ਹੁਣਾਂ ਨਾਲ ਮੇਰਾ ਐਕਸ਼ਨ ਸੀਕੁਐਂਸ ਸੀ, ਜਦੋਂ ਬੰਟੀ ਹੁਣਾਂ ਦੇ ਨਾਲ ਜੋ ਵੀ ਹੁੰਦਾ ਡਰਾਮਾ, ਸੋ ਉਹਦੇ ਵਿੱਚ ਮੈਨੂੰ ਸੀਗਾ ਕਿ ਮੈਂ ਨਾ ਸਿਰਫ ਆਪਣੀ ਪਰਫਾਰਮੈਂਸ ਬਟ ਕਿ ਆਪਣੇ ਕੋ ਆਰਟਿਸਟ ਦੀ ਵੀ ਪਰਫਾਰਮੈਂਸ ਬਤੌਰ ਇੱਕ ਐਜ਼ ਅ ਟੀਮਮੇਟ ਬੈਸਟ ਕਢਵਾ ਸਕਾਂ। ਕੰਮ ਇਹ ਡਾਇਰੈਕਟਰ ਦਾ ਹੁੰਦਾ ਕਿ ਸਾਰਾ ਕੁਝ ਓਵਰਆਲ ਦੇਖਣਾ, ਪਰ ਜੇ ਤੁਹਾਡਾ ਕੋ ਐਕਟਰ ਤੁਹਾਨੂੰ ਕੋਆਪਰੇਟ ਨਹੀਂ ਕਰ ਰਿਹਾ, ਤੁਹਾਨੂੰ ਅਪਲਿਫਟ ਨਹੀਂ ਕਰ ਰਿਹਾ, ਤੇ ਉੱਥੇ ਵੀ ਕਈ ਵਾਰ ਪ੍ਰੋਬਲਮ ਹੋ ਜਾਂਦੀ ਹੈ। ਸੋ ਮੈਂ ਹਮੇਸ਼ਾ ਹੀ ਇਹ ਅਪਰੋਚ ਦੇ ਨਾਲ ਚੱਲਦਾ ਹਾਂ ਕਿ ਹਰੇਕ ਨਵੇਂ ਆਰਟਿਸਟ ਨੂੰ ਸਪੋਰਟ ਕਰੋ ਤੇ ਉਹਨੂੰ ਅਪਲਿਫਟ ਕਰਨ ਦਾ ਮੌਕਾ ਮਿਲੋ, ਤਾਂ ਹੀ ਇੱਕ ਖੂਬਸੂਰਤ ਚੀਜ਼ ਬਣਦੀ ਹੈ।
ਜਦੋਂ ਐਕਸ਼ਨ ਕਰਦੇ ਹੋ, ਇਹਦੀ ਖਾਸ ਕੀ ਹੈ? ਜਿਹੜਾ ਮਾਝੇ ਵਾਲਾ ਜੋਸ਼ ਆ ਜਾਂ ਉਹ ਬਲੱਡ ਆ, ਉਹ ਮੂਹਰੇ ਆ ਜਾਂਦਾ ਕਿ ਚੱਕ ਲਾਂਗੇ, ਧਰ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਉਹ ਮੇਰਾ ਨਾ ਓਵਰਆਲ ਹੀ ਵੱਲੀ ਇਹ ਹੁੰਦਾ ਕਿ 100% ਦੇਣ ਵਾਲੀ ਗੱਲ। ਤੇ ਜਦੋਂ ਖਾਸ ਤੌਰ ਤੇ ਮੈਂ ਅਨਟ੍ਰੇਨਡ ਐਕਟਰ ਸੀਗਾ, ਜਦੋਂ ਯੋਧਾ ਦੀ ਮੈਂ ਗੱਲ ਕਰ ਰਿਹਾ, ਮੇਰੀ ਦੂਜੀ ਫਿਲਮ ਸੀਗੀ, ਸਾਡਾ ਹੱਕ 'ਚ ਬਹੁਤ ਮਾਰਾ ਮਾਰੀ ਮੁੱਕਾ ਘਸੁੰਨ ਵਾਲਾ ਐਕਸ਼ਨ ਨਹੀਂ ਸੀ, ਗੰਨ ਵਾਲਾ ਐਕਸ਼ਨ ਸੀਗਾ ਉਹਦੇ 'ਚ। ਸੋ ਗੰਨ ਵਾਲਾ ਐਕਸ਼ਨ ਕੰਪੈਰੀਟਿਵਲੀ ਕਰਨਾ ਆਸਾਨ ਹੁੰਦਾ, ਪਰ ਸਾਡਾ ਹੱਕ 'ਚ ਘਸੁੰਨ ਮੁੱਕੀ ਬਹੁਤ ਸੀਗੀ ਮੇਰੀ ਰਾਹੁਲ ਦੇਵ ਨਾਲ ਕਾਫੀ ਜ਼ਿਆਦਾ ਸੀਗੀ। ਤੇ ਉਹ ਜਿਹੜਾ ਸੀਗਾ ਉਦੋਂ ਇੰਜਰੀਜ਼ ਹੋਈਆਂ ਮੇਰੇ ਘੱਟ, ਰਾਹੁਲ ਦੇ ਵਿਚਾਰੇ ਦੇ ਜ਼ਿਆਦਾ ਲੱਗੀਆਂ। ਤੇ ਮੌੜ ਵਿੱਚ ਵੀ ਸੀਗਾ ਮੈਨੂੰ ਕਿ ਹਾਰਸ ਰਾਈਡਿੰਗ ਕਰਨੀ ਆ, ਤੇ ਹਾਰਸ ਰਾਈਡਿੰਗ ਲੱਗਣਾ ਚਾਹੀਦਾ ਡਾਕੂ, ਸੀਜ਼ਨਡ ਡਾਕੂ ਵੀ ਜਾ ਰਿਹਾ ਘੋੜਾ ਤਕੜਾ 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 ਤਕੜਾ। ਤੇ ਉਹ ਤਕੜ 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 ਦੇ ਚੱਕਰ ਦੇ ਵਿੱਚ ਮੈਂ ਘੋੜਾ ਭਜਾਉਣਾ ਤਾਂ ਸਿੱਖ ਗਿਆ, ਕਾਫੀ ਸਹੀ ਟਾਈਮ 'ਚ ਸਿੱਖ ਗਿਆ। ਫਿਰ ਮੈਨੂੰ ਲੱਗਾ ਕਿਤੇ ਛਾਲ ਵੀ ਮਰਾਉਣੀ ਪੈ ਸਕਦੀ ਐ ਜਾਊਗਾ। ਉਹ ਮੈਂ ਛਾਲ ਮਰਾਉਂਦੇ ਮਰਾਉਂਦੇ ਨੇ ਉਦੋਂ ਬਾਂਹ ਤੁੜਾ ਲਈ ਸੀਗੀ। ਤੇ ਉਹੀ ਹੁੰਦਾ ਇੱਕ ਪੈਸ਼ਨ ਹੈ, ਇੱਕ ਜਜ਼ਬਾ ਹੈ, ਤੇ ਮੈਨੂੰ ਬਤੌਰ ਕਲਾਕਾਰ ਇਹ ਚੀਜ਼ਾਂ ਕਰਕੇ ਸਵਾਦ ਆਉਂਦਾ। ਉਹ ਬਾਂਹ ਟੁੱਟਣ ਨਾਲ ਠੀਕ ਹੈ, ਮੇਰਾ ਮਤਲਬ ਸਾਲ ਕੁ ਲੱਗ ਗਿਆ, ਖਰਾਬ ਹੋਇਆ ਮੇਰਾ, but now I'm back in shape.
ਵਧੀਆ ਨਾ, ਇੱਕ ਫਿਲਮ ਦੇ ਨਾਲ ਯਾਦ ਜੁੜ ਜਾਂਦੀ ਹੈ, ਉਸ ਵੇਲੇ ਇਹ ਹੋਇਆ ਸੀ, ਕਿੱਸਾ ਸੁਣਾਉਣ ਨੂੰ ਮਿਲ ਜਾਂਦਾ ਹੈ।
ਹਾਂ, ਨਹੀਂ ਬਿਲਕੁਲ, ਹਾਂ, ਉਹ ਫਿਲਮ ਦੇ ਵਿੱਚ ਬਿਲਕੁਲ ਉਹ ਇੱਕ ਕਿੱਸਾ ਬਣਿਆ। ਮੇਰੇ ਕੋ ਆਰਟਿਸਟਾਂ ਨੇ, ਐਮੀ ਵਿਰਕ ਹੋਣਾਂ ਨੇ, ਬਾਕੀ ਸਾਰਿਆਂ ਨੇ ਬੜੀ ਉਹ ਚੀਜ਼ ਐਪਰੀਸ਼ੀਏਟ ਕੀਤੀ ਕਿ ਮੈਂ ਟੁੱਟੀ ਬਾਂਹ ਦੇ ਵਿੱਚ ਵੀ ਘੋੜਾ ਭਜਾਈ ਜਾ ਰਿਹਾ ਸੀਗਾ। ਹਾਲਾਂ ਬਾਂਹ ਦੇ ਅੰਦਰ ਸਰੀਆ ਸੀਗਾ ਤੇ ਮਤਲਬ ਰਿਸਕੀ ਸੀ ਬਹੁਤ ਜ਼ਿਆਦਾ। ਮੇਰੇ ਡਾਕਟਰ ਨੇ ਕਿਹਾ ਸੀ ਵੀ ਤੂੰ ਜੇ ਦੁਬਾਰਾ ਟੁੱਟ ਗਿਆ ਤੇ ਤੇਰੀ ਬਾਂਹ ਨਕਾਰਾ ਵੀ ਹੋ ਸਕਦੀ ਹੈ, ਪਰ ਉਹ ਆਪਾਂ ਚਾਂਸ ਲਿਆ ਤੇ ਬਾਕੀ ਰੱਬ ਮਿਹਰਬਾਨ ਸੀਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।